ਤੇਜ਼ ਮੀਂਹ ਤੇ ਗੜੇਮਾਰੀ ਦੇ ਚੱਲਦਿਆਂ ਜੈਤੋ ਦਾ ਕੋਟਕਪੂਰਾ ਰੋਡ ਦੇ ਉੱਪਰ ਬਿਜਲੀ ਦੇ ਖੰਭੇ ਡਿੱਗੇ ਬੱਸ ਤੇ ਜਾਨੀ ਹੋਈ ਨੁਕਸਾਨ ਦੀ ਬਚਤ। ਜਾਣਕਾਰੀ ਅਨੁਸਾਰ ਅੱਜ ਬਾਅਦ ਦੁਪਹਿਰ 3 ਵਜੇ ਦੇ ਕਰੀਬ ਇੱਥੋਂ ਦੇ ਕੋਟਕਪੂਰਾ ਰੋਡ ਦੇ ਉੱਪਰ ਜੈਤੋ ਵਿਖੇ ਪਏ ਤੇਜ਼ ਮੀਂਹ ਹਨੇਰੀ ਤੇ ਝੱਖੜ ਦੇ ਚੱਲਦਿਆਂ ਜੋ ਪ੍ਰਾਈਵੇਟ ਬੱਸਾਂ ਜਾ ਰਹੀਆਂ ਸਨ, ਉਹਨਾਂ ਦੇ ਉੱਪਰ ਬਿਜਲੀ ਦੇ ਖੰਭੇ ਡਿੱਗ ਪਏ ਅਤੇ ਆਵਾਜਾਈ ਲਗਭਗ ਪੂਰੀ ਤਰ੍ਹਾਂ ਨਾਲ ਬੰਦ ਹੋ ਗਈ, ਜਿਹਦੇ ਚੱਲਦਿਆਂ ਲੋਕਾਂ ਨੂੰ ਅਤੇ ਸਵਾਰੀਆਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਸੰਬੰਧੀ ਉੱਥੇ ਪਹੁੰਚੇ ਲੋਕਾਂ ਦਾ ਅਤੇ ਬੱਸ ਦੇ ਡਰਾਈਵਰ ਦਾ, ਜਿਸ ਵੱਲੋਂ ਇਹ ਹਾਦਸਾ ਲਗਾਤਾਰ ਦੇਖਿਆ ਗਿਆ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਬਿਜਲੀ ਕਰਮਚਾਰੀਆਂ ਵੱਲੋਂ ਲਗਾਤਾਰ ਮਿਹਨਤ ਕੀਤੀ ਜਾ ਰਹੀ ਹੈ।
ਘਟਨਾ ਕੋਈ ਨਹੀਂ ਜੀ ਬਾਰਿਸ਼ ਜ਼ਿਆਦਾ ਹੀ ਝਖੇੜਾ ਸੀ ਉਹਦੇ ਨਾਲ ਦਰਖਤ ਡਿੱਗਿਆ ਇੱਕ ਉਹ ਦਰਖਤ ਦੇ ਨਾਲ ਕੇਬਲ ਡਿੱਗੀ ਭਾਰੀ ਸੀ ਕੇਬਲ ਤੇ ਉਹਨੇ ਸਾਰੇ ਖੰਭੇ ਸੁੱਟ ਤੇ ਜੀ।
ਹੂੰ। ਜੀ। ਜੀ, ਕੋਈ ਨੁਕਸਾਨ ਵਗੈਰਾ ਵੀ ਹੋਇਆ ਹੈਗਾ?
ਨੁਕਸਾਨ ਨਹੀਂ ਕੋਈ ਵੀ ਹੋਇਆ, ਬਚਤ ਹੋ ਗਈ ਹੈ। ਇਹ ਤਾਂ ਆਹ ਖੰਭਾ ਬੱਸ ਦੇ ਉੱਤੇ ਖੜ ਗਿਆ ਇਹਦੇ ਨਾਲ ਬਚਤ ਹੋ ਗਈ।
ਜੀ
ਉਹ ਟਰੈਕਟਰ ਤੇ ਡਿੱਗਿਆ ਇੱਕ ਬਾਈ, ਉਹ ਵੀ ਬਚ ਗਿਆ।
ਜੀ।
ਸੱ- ਸੱਟ ਫੇਟ ਨਹੀਂ ਲੱਗੀ ਕਿਸੇ ਦੇ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ ਜੀ?
ਮੈਂ ਬਠਿੰਡੋਂ ਆ ਰਿਹਾ ਸੀ, ਅੰਮ੍ਰਿਤਸਰ ਚੱਲਿਆ ਸੀ।
ਅੰਬਰ
ਆ ਕਿੰਨੇ ਕੁ ਖੰਭੇ ਡਿੱਗੇ ਹੈ ਜੀ ਇਸ ਨਾਲ ਜੀ?
ਖੰਭੇ 6-7 ਡਿੱਗੇ ਆ ਜੀ
ਜੀ ਵੀ ਕੋਈ ਨੁਕਸਾਨ ਤੋਂ ਬਚਾ ਰਹਿ ਗਿਆ
ਠੀਕ ਹੈ
ਨਾ ਨੁਕਸਾਨ ਨਹੀਂ ਹੋਇਆ ਕੋਈ ਵੀ ਮੇਰਾ ਨਾਂ ਧਰਮਵੀਰ ਹੈ ਜੀ।
ਤੁਹਾਡਾ ਕੀ ਨਾਮ ਹੈ?
ਠੀਕ ਹੈ ਬਾਈ ਜੀ।
ਠੀਕ ਹੈ ਜੀ।
ਤੁਹਾਡੇ ਨਾਲ ਇਹ ਪੋਲ ਆ ਜਿਹੜੇ ਸਾਰੇ ਦੇ ਸਾਰੇ ਡਿੱਗ ਪਏ ਪਹਿਲਾਂ ਇੱਕ ਡਿੱਗਿਆ ਫਿਰ ਉਦੋਂ ਅੱਗੇ ਪੋਲ ਅ, ਕੇਬਲ ਆ ਜਿਹੜੀ ਕੇਬਲ ਭਾਰੀ ਹੋਣ ਕਰਕੇ ਉਹ ਡਿੱਗ ਪਈ ਸਾਰੇ।
ਕਿੰਨੇ ਕੁ ਜਿਹੜੇ ਕਿ ਪੁਲ ਡਿੱਗੇ ਜੀ 16 ਕੁ ਪੁਲ ਡਿੱਗੇ ਹੈਗੇ ਕੋਈ ਜਾਨੀ ਮਾਲੀ ਨੁਕਸਾਨ ਵੀ ਹੋਇਆ ਜਾਂ ਕਿਸ ਤਰ੍ਹਾਂ ਹੈਗਾ
16 ਕੁ ਪੋਲ ਦੇ ਲੱਗਦੇ ਆ। ਹਾਂਜੀ। ਨਹੀਂ ਨਹੀਂ ਕੋਈ ਨੁਕਸਾਨ ਨਹੀਂ ਹੋਇਆ ਨੁਕਸਾਨ ਨੁਕਸਾਨ ਤੋਂ ਬਚਾ ਰਹਿ ਗਿਆ।
ਤੇ ਕਿੰਨੇ ਕੁ ਚਿਰ ਤੱਕ ਇਹ ਜਿਹੜੀ ਸੜਕ ਆ ਪੂਰੀ ਕੰਪਲੀਟ ਚੱਲ ਪੂਗੀ ਜੀ?
ਆਹ ਹਾਈਡਰਾ ਲੱਗਿਆ ਹੋਇਆ ਜੀ ਕਰਾਈ ਜਾਂਦੇ ਨਾਲ ਦੀ ਨਾਲ ਕਰਾ ਲੈਂਦੇ।
ਜਦੋਂ ਇਹ ਡਿੱਗੇ ਕੀ ਇਹਦੇ ਵਿੱਚ ਕਰੰਟ ਵਗੈਰਾ ਸੀਗਾ ਜਾਂ ਕਿਸ ਤਰ੍ਹਾਂ
ਨਹੀਂ ਕਰੰਟ ਤਾਂ ਹੁਣ ਕੇਬਲ ਆ ਤਾਂ ਹੀ ਬਚਾ ਰਹਿ ਗਿਆ ਫੀਡਰ ਨਾਲ ਦੀ ਨਾਲ ਪਿੱਛੋਂ ਬੰਦ ਹੋ ਜਾਂਦਾ ਆਪੇ।
ਨਾਲ ਦੀ ਨਾਲ ਤੁਹਾਡਾ ਸ਼ੁਭ ਨਾਮ
ਅਮਨ।
ਠੀਕ
ਡਾਊਨ ਦੇ ਕਾਰਨ ਅ, ਖੰਭੇ 10 ਖੰਭੇ ਟੁੱਟ ਗਏ ਜੀ ਦੀਪ ਬੱਸ ਦੇ ਉੱਤੇ। ਅਚਨਚੇਤ ਖੰਭਾ ਡਿੱਗਣ ਦੇ ਨਾਲ ਬੈਕ ਮਗਰੀ ਮੈਂ ਇਹਨਾਂ ਦੇ ਆ ਰਿਹਾ ਸੀਗਾ ਜੀ ਉਸੇ ਵਕਤ ਫੌਰਨ ਹੀ ਮੈਂ ਮਤਲਬ ਕਿ ਮਹਿਕਮੇ ਨੂੰ ਆਪਣੇ ਸਲਾਹ ਦਿੱਤੀ, ਐਸਐਚਓ ਸਾਹਿਬ ਨੂੰ ਫੋਨ ਕੀਤਾ ਜੀ ਸੀਨੀਅਰ ਅਫਸਰਾਂ ਨੂੰ ਦੱਸਿਆ ਜੀ।
ਜੀ। ਬਿਲਕੁਲ।
ਮੁੜ ਕੇ ਉਹ ਤੋਂ ਬਾਅਦ ਅਸੀਂ ਬਿਜਲੀ ਬੋਰਡ ਵਾਲਿਆਂ ਨਾਲ ਸੰਪਰਕ ਕਰਕੇ ਪ੍ਰਬੰਧਕ ਕਰਨ ਨਾਲ ਉਹਦੇ ਉਸੇ ਮੌਕੇ ਬਿਜਲੀ ਵਾਲੇ ਆ- ਨਹੀਂ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਕੋਈ ਜਾਨੀ ਮਾਲੀ ਨੁਕਸਾਨ ਵੀ ਹੋਇਆ ਜੀ? ਇਹ ਬੱਸ ਕਿੱਥੋਂ ਆ ਰਹੀ ਸੀ ਕਿੱਥੇ ਜਾ ਰਹੀ ਸੀ ਜੀ
ਇਹ ਠੰਡੇ ਤੋਂ ਆ ਰਹੇ ਸੀ ਕੋਟਕਪੂਰੇ ਜਾ ਰਹੇ ਸੀ ਅੰਮ੍ਰਿਤਸਰ ਕੋਟਕਪੂਰੇ ਉਹਨਾਂ ਬਾਰੇ ਨਹੀਂ ਪਤਾ ਜੀ।
ਹੋਰ ਵੀ ਕਾਸੇ ਦੇ ਖੰਭੇ ਡਿੱਗੇ ਆ ਜੀ?
ਨਹੀਂ, ਬੱਸ ਤੋਂ ਇਲਾਵਾ ਹੋਰ ਵੀ ਕਿਸੇ ਗੱਡੀ ਵਹੀਕਲ ਦੇ ਉੱਪਰ
ਨਹੀਂ ਅ,
ਹਾਂਜੀ ਹਾਂਜੀ ਟਰੈਕਟਰ ਤੇ ਡਿੱਗਾ ਜੀ ਇੱਕ।
ਖੰਭੇ?
ਉਹਦੀ ਬੱਚਤ ਰਹਿ ਗਈ ਜੀ?
ਉਹਦੀ ਬਚਤ ਰਹਿ ਗਈ, ਉਹਦੇ ਚਾਰ ਬੰਦੇ ਬੈਠੇ ਸੀਗੇ, ਉਹ ਬਚਤ ਰਹਿ ਗਈ ਜੀ ਮਾਨੀ ਸ਼ਾਨੀ ਸਾਲ ਕੁਛ ਨਹੀਂ ਹੋਇਆ ਜੀ ਇਹਦੇ ਚ।
ਜੀ।
ਟਰੈਫਿਕ ਅਸੀਂ ਰਾਤ ਦੀ ਡਿਵੈਸ਼ਨ ਪਿੱਛੇ ਨੂੰ ਦੇ ਦੇਤੀ ਆ ਜੀ, ਲੋਕਾਂ ਨੂੰ ਸੰਦੇਸ਼ ਦੱਸਤਾ ਜੀ।
ਠੀਕ ਹੈ, ਠੀਕ ਹੈ।
ਹਾਂਜੀ ਓਕੇ।